ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਜਾਨਵਰਾਂ ਨੂੰ ਲੱਗੇ ਪਏ ਸੀ ਪਾਣੀ ਪਾਉਣ, ਕਿਉਂਕਿ ਕੱਲ੍ਹ ਮੈਨੂੰ ਬੁਖਾਰ ਵੀ ਬਹੁਤ ਜ਼ਿਆਦਾ ਸੀ ਤੇ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਤੇ ਕੱਲ੍ਹ vlog ਬਣਾਇਆ ਨਹੀਂ। ਪੇਟ ਦਰਦ ਤਾਂ ਅੱਜ ਵੀ ਹੁੰਦਾ, ਪਰ ਮੈਂ ਕਿਹਾ vlog ਤਾਂ ਸਟਾਰਟ ਕਰੀਏ। ਦਾਣਾ ਪਾਣੀ ਪਾਉਣ ਲੱਗੇ ਪਏ ਸੀ ਕਬੂਤਰਾਂ ਨੂੰ। ਦਾਣਾ ਪਾਣੀ ਪਾ ਕੇ ਤੇ ਜਿਹੜੇ ਆ ਬੱਚਿਆਂ ਵਾਲੇ ਆ, ਇਹਨਾਂ ਨੂੰ ਜੋੜੀਆਂ ਨੂੰ ਦਾਣੇ ਦੂਣੇ ਤੇ ਪਾਣੀ ਪਾਤਾ। ਤੇ ਲਓ ਜੀ, ਪਾਣੀ ਪੂਣੀ ਪਾਤਾ ਕਬੂਤਰਾਂ ਨੂੰ। ਸੁਬਾਹ ਦਾ ਟਾਈਮ ਆ ਤੇ ਕਣਕ ਨੂੰ ਪਾਣੀ ਲੱਗ ਗਿਆ। ਉਧਰ ਦੂਜੀ ਵਾਰੀ ਰੇਹ ਪਾਉਣੀ ਆ ਵਾ। ਮੈਨੂੰ ਪਤਾ ਨਹੀਂ ਇਨਫੈਕਸ਼ਨ ਹੋਈ ਹੈ ਜਾਂ ਪੇਟ 'ਚ ਸੋਜਾ ਆ, ਦਰਦ ਬਹੁਤ ਜ਼ਿਆਦਾ ਹੁੰਦਾ। ਤੇ ਮਾੜਾ ਜਿਹਾ ਇੱਧਰੋਂ ਸੈੱਟ ਹੋ ਕੇ ਫਿਰ ਪਾਉਣੇ ਆਪਾਂ ਰੇਹ ਦੂਜੀ ਕਣਕ 'ਚ। ਇਹਦੇ ਤਾਂ ਹਜੇ 2-4 ਦਿਨ ਪੈਰ ਧਰਾਈ ਨਹੀਂ ਹੋਣਾ, ਨਾ ਹੁਣ ਧੁੱਪਾਂ ਚੱਜ ਨਾਲ ਲੱਗਣੀਆਂ। ਆਪਾਂ ਹੀ ਦਵਾਈ ਲੈ ਕੇ ਘਰ ਨੂੰ ਆਈ ਜਾਂਦੇ ਸੀਗੇ ਤੇ ਆਪਣੀ ਤਾਂ ਬੇਵਾਹੀ ਆ। ਮੈਨੂੰ ਲੀਵਰ ਦੀ ਇਨਫੈਕਸ਼ਨ ਬਾਹਲੀ ਵਧੀ ਪਈ ਆ ਤੇ ਲੀਵਰ ਦੀ ਇਨਫੈਕਸ਼ਨ ਵਧੀ ਪਈ ਆ ਜ਼ਿਆਦੇ। ਤੇ ਮੈਂ ਤਾਂ vlog ਚੱਜ ਨਾਲ ਸਟਾਰਟ ਕਰਤਾ ਸੀ ਤੇ ਬਣਿਆ ਨਹੀਂ। ਹੁਣ ਜੋਤ ਨੂੰ ਕਹੂੰਗਾ ਯਾਰ ਪੂਰਾ ਕਰ ਦੀਂ ਤੂੰ, ਉਹ ਪੂਰਾ ਕਰ ਦੂਗਾ ਤੇ ਪਾ ਦਿਆਂਗੇ। ਸਰੀਰ ਸੈੱਟ ਨਹੀਂ ਸੀ, ਰਾਵਣ ਕੋਠੇ ਗੁਰੂ ਦੇ ਕਹਿਣਾ, ਸਰੀਰ ਕਹਿਣੇ 'ਚ ਨਹੀਂ ਸੀਗਾ ਅੱਜ। ਆ ਮੇਰੇ ਚੇਲੇ ਨੂੰ ਨਾਲ ਲੈ ਕੇ ਚੱਲਿਆ, ਚੇਲਾ ਮੇਰਾ ਫਿਰ ਇੱਕ ਮੇਰਾ ਪੁੱਤ ਖੜਾ ਮੂਹਰੇ, ਮੇਰਾ ਮੁੰਡਾ ਉਹ ਲੁਕੂਗਾ ਇਹ ਕੈਮਰੇ ਨੂੰ ਵੇਖ ਕੇ। ਆ ਮੇਰਾ ਮੁੰਡਾ ਖੜਾ। ਤੇ ਟਾਈਮ ਲੱਗ ਗਿਆ ਵਾਹਵਾ ਹੀ, ਦਵਾਈ ਲੈ ਕੇ ਆ ਗਏ ਆ। ਛੋੜ ਤੇਰੀ ਦਵਾਈ ਲੈ ਜਾਂਦੀ ਹੈ ਜੀ, ਆਪਾਂ ਆ ਗਏ ਆ ਤੇ ਵਲੌਗ ਪੂਰਾ ਕਰਾ ਦਿਆਂਗੇ ਆਪਣਾ। ਉੱਧਰ ਪੈਣ ਵਾਲੇ ਪਾਉਂਦੇ ਆ ਜਾ ਕੇ। ਉਹ ਗੋਲੇ ਕਬੂਤਰਾਂ ਨਾਲ ਫਿਰਦਾ ਆ, ਫਿਰਦਾ ਗੋਲੇ ਕਬੂਤਰਾਂ ਨਾਲ ਫਿਰਦਾ ਵਾਰਾ, ਜਿਹਨੂੰ ਕਹਿੰਦੇ ਗੋਲੀ ਰਲ ਗਿਆ। ਤੇ ਆਪਾਂ ਹੋਏ ਪਏ ਢਿੱਲੇ, ਲੀਵਰ ਨੂੰ ਇਨਫੈਕਸ਼ਨ ਹੋਈ ਪਈ ਆ ਜ਼ਿਆਦੇ, ਬਹੁਤ ਹੀ ਜ਼ਿਆਦੇ, ਸਿਹਤ ਡਾਊਨ ਆ। ਤੇ ਉਹ ਫਿਰਦਾ ਗੋਲਿਆਂ ਨਾਲ ਇੱਕ ਕਬੂਤਰ। 2 ਦਿਨ ਹੋ ਗਏ ਨਾ ਤਾਂ ਬੱਚੇ ਬਾਹਰ ਕੱਢੇ ਆ ਤੇ ਕੱਲ੍ਹ ਤਾਂ ਵੀਡੀਓ ਪਾਈ ਨਹੀਂ, ਤੇ ਅੱਜ ਜੋਤ ਨੂੰ ਕਵਾਂਗੇ ਵੀ ਜੋਤ ਪੂਰੀ ਕਰ ਦੂਗਾ ਵੀਡੀਓ। ਉਹ ਲੰਘ ਗਿਆ ਗੋਲੀ, ਰਲੀ ਫਿਰਦਾ।
ਆਪਾਂ ਜੀ ਦਾਣਾ ਪਾਣੀ ਤਾਂ ਪਾਤਾ ਤੇ ਡੈਡੀ ਹੈਗਾ ਅੱਜ ਢਿੱਲਾ, ਤੇ ਆ ਕੇ ਮੈਂ ਦਾਣਾ ਪਾਣੀ ਪਾਤਾ ਸੀਗਾ।
ਤੇ ਆ ਵੇ ਆਪਣੇ ਜੀ ਕਬੂਤਰ, ਆ ਵੇ। ਦਾਣਾ ਪਾਣੀ ਇਹਨਾਂ ਨੂੰ ਵੀ ਪਾਤਾ ਸੀਗਾ। ਕਬੂਤਰ ਦਾਣਾ ਪਾਣੀ ਖਾ ਕੇ ਚੜ੍ਹ ਗਏ ਉੱਤੇ। ਇੱਕ ਆ ਬੈਠਾ, ਦਾਣਾ ਪਾਣੀ ਇਹਨਾਂ ਨੂੰ ਵੀ ਪਾਤਾ ਸੀ ਆਪਾਂ। ਆ ਵੇ ਆਪਣੇ ਆਲੇ ਕਬੂਤਰ, ਆ ਵੇ ਬੱਚੇ ਕੱਢੇ ਗਏ ਤੇ ਉਹ ਚੋਗ ਮੰਗੀ ਜਾਂਦੇ ਸੀ। ਆ ਵਲੌਗ ਦੀ ਸਮਾਪਤੀ। ਜੇ ਤੁਹਾਨੂੰ ਅੱਜ ਸੋਹਣਾ ਲੱਗਿਆ, ਲਾਈਕ ਐਂਡ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।